ਨਮਸਕਾਰ, ਤੁਸੀਂ ਦੇਖ ਰਹੇ ਹੋ ਆਰ ਕੇ ਇੰਡੀਆ ਨਿਊਜ਼ ਚੌਵੀ, ਮੈਂ ਹਾਂ ਰੋਸ਼ਨ ਕਲੋਤਰਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਵਕਤ ਅਸੀਂ ਉੱਜ ਦਰਿਆ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਗੁੱਜਰ ਪਰਿਵਾਰ ਵੱਲੋਂ ਬਹੁਤ ਹੀ ਭਿਆਨਕ ਇੱਕ ਘਟਨਾ ਹੋ ਗਈ ਹੈ। ਗੁੱਜਰ ਪਰਿਵਾਰ ਦੇ ਇੱਕ ਯੁਵਕ ਦੀ ਦਰਿਆ ਵਿੱਚ ਡੁੱਬ ਕੇ ਮੌਤ ਹੋ ਚੁੱਕੀ ਹੈ। ਗੁੱਜਰ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਨੇ, ਪੁਲਿਸ ਪ੍ਰਸ਼ਾਸਨ ਨੇ ਮਿਲ ਕੇ ਸਾਡੇ ਜੋ ਅ, ਵਿਅਕਤੀ ਨੂੰ ਮਾਰਿਆ ਹੈ, ਪਰ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਦੇ ਘਰ ਵਾਲਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਪਟਵਾਰੀ ਫਤਿਹ ਸਿੰਘ।
ਕੀ ਗੱਲਬਾਤ ਸੀਗੀ, ਤੁਸੀਂ ਡੈਡ ਬੋਡੀ ਵੀ ਕੱਢੀ ਹੈ?
ਇਹ ਕੱਲ ਕੋਲੀਆਂ ਦਾ ਮੁੰਡਾ ਹੈ ਕੋਈ ਸ਼ਰੀਫ ਦੀਨ, ਤੇ ਉਹ ਕੱਲ ਬਾਰਾਂ ਕੁ ਵਜੇ ਲਗਭਗ ਇੱਥੋਂ ਖਬਰ ਮਿਲੀ ਸੀ ਕਿ ਉਹ ਉੱਥੇ ਦਰਿਆ ਦੇ ਵਿੱਚ ਇਹਦਾ ਰੁੜ ਗਿਆ। ਤੇ ਅਸੀਂ ਕੱਲ ਵੀ ਆਏ ਸੀ, ਮੇਰੀ ਡਿਊਟੀ ਧਾਰ ਕਲਾਂ ਸੀ ਤੇ ਮੈਂ ਕੱਲ ਸ਼ਾਮੀ ਉੱਥੇ ਹੀ ਸੀਗਾ, ਧਾਰ ਹੀ ਸੀਗਾ, ਤੇ ਮੈਨੂੰ ਸ਼ਾਮੀ ਕੋਈ ਛੇ ਕੁ ਵਜੇ, ਪੌਣੇ ਛੇ ਵਜੇ ਫੋਨ ਆਇਆ ਸੀਗਾ ਕਿ ਇੱਦਾਂ ਦਾ ਇੰਸੀਡੈਂਟ ਹੋਇਆ। ਤੇ ਕੱਲ ਅਸੀਂ ਆਏ ਸੀ ਰਾਤੀ, ਪਰ ਸਾਨੂੰ ਹਨੇਰਾ ਹੋ ਗਿਆ ਸੀਗਾ, ਅਸੀਂ ਸੱਤ ਕੁ ਵਜੇ ਪਹੁੰਚੇ ਸੀਗੇ, ਫਿਰ ਅਸੀਂ ਵਾਪਸ ਚਲੇ ਗਏ। ਤੇ ਅੱਜ ਫਿਰ ਅਸੀਂ ਆਏ ਸੀਗੇ, ਮੇਰੇ ਨਾਲ ਪਟਵਾਰੀ ਦਿੱਤੇ ਸੀਗਾ ਜਿਹੜਾ ਇੱਥੇ ਬਮਿਆਲ ਹੀ ਲੱਗਿਆ ਹੋਇਆ। ਤੇ ਅਸੀਂ ਆ ਕੇ ਤੇ ਫਿਰ ਪਾਣੀ ਕੋਈ ਜ਼ਿਆਦਾ ਨਹੀਂ ਸੀ, ਸੱਤ ਸਾਢੇ ਸੱਤ ਫੁੱਟ ਪਾਣੀ ਸੀਗਾ। ਤੇ ਫਿਰ ਅਸੀਂ ਤਾਂ ਇੱਕ ਦੋ ਜਾਣੇ ਸੀਗੇ, ਪਰ ਮੈਂ ਬਾਕੀਆਂ ਨੂੰ ਹਿੰਮਤ ਦਿੱਤੀ ਮੁੰਡਿਆਂ ਨੂੰ ਕਿ ਜਿਹੜੇ ਤੈਰਨ ਵਾਲੇ ਆ ਮੇਰੇ ਨਾਲ ਆਓ। ਤੇ ਫਿਰ ਰੱਸਾ ਫੜ ਕੇ ਇੱਕ ਲਾਈਨ ਬਣਾਈ ਤੇ ਲਾਈਨ ਬਣਾ ਕੇ ਅਸੀਂ ਜਿਹੜੀ ਡੈੱਡ ਬੋਡੀ ਹੁਣ ਰਿਕਵਰ ਕੀਤੀ ਹੈ।
ਤੇ ਡੈਡ ਬੋਡੀ ਵੇਖੀ ਹੋਏਗੀ ਤੁਸੀਂ, ਸੱਟਾਂ ਸੁੱਟਾਂ ਵੀ ਹੈਗੀਆਂ ਕਿਸੇ ਤਰ੍ਹਾਂ ਦੀ ਉੱਥੇ?
ਨਹੀਂ, ਸੱਟਾਂ ਤਾਂ ਨਹੀਂ ਹੈ, ਤਾਂ ਹੁਣ ਪੋਸਟਮਾਰਟਮ ਤੋਂ ਹੀ ਪਤਾ ਲੱਗ ਸਕਦਾ।
ਕੀ ਕਹਿਣਾ ਤੁਹਾਡਾ?
ਸਰ, ਸਾਡਾ ਇਹ ਕਹਿਣਾ ਹੈ ਵੀ ਕੱਲ੍ਹ ਦੇ ਅਸੀਂ ਇੱਥੇ ਬਰਾਦਰੀ ਕੋਈ ਚਾਰ ਸੌ ਜਿੰਨੀ ਵੀ ਬਰਾਦਰੀ ਬੈਠੀ ਦੀ ਹੈ, ਬੈਠੀ ਦੀ ਸੀ, ਕੱਲ੍ਹ ਦੀ ਬਰਾਦਰੀ ਇੱਥੇ ਬੈਠੀ ਦੀ ਆ, ਰਾਤ ਪੂਰੀ ਇੱਥੇ ਇਕੱਠੀ ਹੈ। ਸਾਡੇ ਇੱਕ ਪਵਿੱਤਰ ਮਹੀਨਾ ਹੈ ਮ- ਮਾਹ ਰਮਜ਼ਾਨ ਚੱਲਣ ਦਾ ਹੈ, ਉਹ ਵੀ ਰੋਜ਼ ਇੱਥੇ ਇਸ ਨੇ ਤੁਰਨੇ ਇੱਥੇ ਚੌਕਾ ਰੱਖੇ ਆ। ਅੱਜ ਫਿਰ ਇਹ ਡੈੱਡ ਬਾਡੀ ਲੱਭ ਗਈ। ਉਹ ਪੁਲਿਸ ਨੇ ਸਰ, ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਏਡੀਓ ਸਾਹਿਬ ਨੇ ਲਿਖਿਆ ਕਿ ਜਿਹਦੇ ਤੇ ਪੁਲਿਸ ਵਾਲਿਆਂ ਨੇ ਬੰਦਾ ਮਾਰਿਆ, ਉਹ ਤੇ ਐਫ ਆਰ ਆਈ ਦਰਜ ਕਰ ਲਈ। ਇਹ ਭਰੋਸਾ ਦੇ ਦਿੱਤਾ ਸਾਨੂੰ, ਬਿਲਕੁਲ ਭਰੋਸਾ ਦੇ ਦਿੱਤਾ ਡੀਐਸਪੀ ਸਾਹਿਬ ਨੇ ਵੀ, ਐਸਪੀ ਸਾਹਿਬ ਨੇ ਵੀ, ਡੀਐਸਪੀ ਡੀਐਸਪੀ ਸਾਹਿਬ ਨੇ ਵੀ। ਤੇ ਸਰ, ਅੱਜ ਸਾਡੇ ਹੁਣ ਇਸ ਇਸ ਟਾਈਮ ਸਾਡੀ ਹੈਲਪ ਕੀਤੀ ਗਵਰਨਮੈਂਟ ਨੇ, ਤੇ ਹੁਣ ਡੈੱਡ ਬਾਡੀ ਦੇ ਬਾਅਦ ਅਸੀਂ ਦੇਖਣਾ ਵੀ ਕਿਹਦਾ ਪਰਚਾ ਲੱਗਦਾ, ਕਿਹਦੇ ਪਰ ਨਹੀਂ ਲੱਗਦਾ, ਕੀ ਸਸਪੈਕਟ ਹੁੰਦਾ, ਨਹੀਂ ਹੁੰਦਾ। ਉਹ ਹੁਣ ਜਿਸ ਵੇਲੇ ਡੈੱਡ ਬਾਡੀ ਹੋ ਗਈ, ਉਹਦੇ ਬਾਅਦ ਅਸੀਂ ਧਰਨਾ ਮਾਰਨਾ ਹੈ। ਧਰਨਾ ਮਾਰ ਕੇ ਡੈੱਡ ਬਾਡੀ ਰੋਡ 'ਚੋਂ ਫਿਰ ਚੁੱਕਣੀ ਹੈ, ਜਿਸ ਵੇਲੇ ਸਾਡਾ ਇਨਸਾਫ ਹੋਊਗਾ।
ਕੀ ਹੋਏ ਕੀ ਗੱਲਬਾਤ ਹੋਈ ਕੀ ਸੀ?
ਗੱਲ ਹੋਈ ਕੀ ਸੀ? ਗੱਲ ਹੋਈ ਕੀ ਸੀ?
ਇੱਥੋਂ ਖੱਬ ਲੱਗੀ ਹੈ ਸਰ, ਗੱਡੀ ਲੱਦੀ ਸੀ ਡੰਗਰਾਂ ਦੀ, ਕਿਤੇ ਡੰਗਰ ਦੀ ਲੱਗਣ ਸੀ ਤੇ ਪੰਦਰਾਂ ਹਜ਼ਾਰ ਰੁਪਏ ਵੀ ਲੈ ਲਿਆ ਇੱਕ ਮੁੰਡੇ ਕੋਲੋਂ। ਤੇ ਫਿਰ ਉਹ ਪੱਥਰ ਮਾਰਿਆ ਇੱਥੇ ਤੇ ਮੁੰਡਾ ਪਿੱਛੇ ਇੱਥੇ ਪੱਥਰ ਵੱਜਿਆ ਜਾਂ ਕਿਤੇ ਵੱਜਿਆ ਤੇ ਮੁੰਡਾ ਡੁੱਬ ਗਿਆ। ਮੰਜਾ ਲੱਦ ਕੇ ਲੈਂਦੀਆਂ।
ਹੁਣ ਤੁਹਾਡਾ ਕੀ ਕਹਿਣਾ?
ਸਾਡੇ ਕਹਿਣਾ ਇਨਸਾਫ, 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 ਇਨਸਾਫ।
ਓਕੇ।
ਮੇਰਾ ਨਾਮ ਦਲਮੀਰ ਖਾਨ ਹੈ। ਸਰ, ਇਸ਼ੂ ਇਹ ਹੋਇਆ ਕਿ ਬੰਦਾ ਮਰ ਗਿਆ, ਬਹੁਤ ਮੰਦਭਾਗੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਬੰਦੇ ਦੇ ਮਗਰ ਖੱਬ ਲਾ ਕੇ ਤੇ ਬੰਦੇ ਨੂੰ ਮਾਰਤਾ, ਪੱਥਰ ਮਾਰ ਕੇ ਸਿਰ 'ਚ, ਪਾਣੀ 'ਚ ਡੁੱਬ ਕੇ ਮਰ ਗਿਆ ਬੰਦਾ।
ਪਰ ਗੱਲ ਇਹ ਸੀ ਕਿ ਸਾਡੇ ਕੋਲ ਜਿਹੜੇ ਗੁੱਜਰ ਬਰਾਦਰੀ ਕੋਲ ਤੋਕੜ ਮੱਝਾਂ ਹੁੰਦੀਆਂ, ਜਿਹੜੀਆਂ ਦੁੱਧ ਨਹੀਂ ਦਿੰਦੀਆਂ, ਉਹ ਮੱਝਾਂ ਦਾ ਵ- ਵਪਾਰ ਕਰਦਾ ਸੀ। ਇੱਥੋਂ ਡੇਰਾ ਬੱਸੀ ਜਾਂਦੀਆਂ ਸੀ ਬ- ਮੱਝਾਂ, ਤੇ ਉਹ ਕਹਿੰਦੇ ਮੱਝਾਂ ਦਾ ਸਾਨੂੰ ਮਹੀਨਾ ਬੰਨੋ, ਨਹੀਂ ਤਾਂ ਅਸੀਂ ਇਹ ਤੁਹਾਨੂੰ ਮੱਝਾਂ ਨਹੀਂ ਇੱਥੋਂ ਲਿਜਾਣ ਦੇਣੀਆਂ। ਬਸ ਇੰਨਾ ਇੱਕ ਇਸ਼ੂ ਸੀਗਾ, ਜਿਸ ਕਰਕੇ ਬੰਦੇ ਦੇ ਮਗਰ ਖੱਬ ਲਾ ਕੇ ਅੱਜ ਬੰਦੇ ਨੂੰ ਜਾਨੂ ਮੌਤ ਦੇ ਘਾਟ ਉਤਾਰਦਾ, ਉਹਦੇ ਛੋਟੇ ਛੋਟੇ ਬੱਚੇ ਰਹਿ ਗਏ। ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦੀ ਹਰਕਤਾਂ ਪੰਜਾਬ ਪੁਲਿਸ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਹੁਣ ਕੀ ਕਹਿਣਾ, ਮੰਗ ਕੀ ਹੈ ਤੁਹਾਡੀ?
ਮੰਗ ਇਹ ਕਰਨੇ ਕਿ ਉਹਨਾਂ ਬੱਚਿਆਂ ਦਾ ਇਨਸਾਫ ਹੋਣਾ ਚਾਹੀਦਾ ਕੋਈ, ਤੇ ਉਹ ਛੋਟੇ ਛੋਟੇ ਜਿਹੜੇ ਬੱਚੇ ਰਹਿ ਗਏ ਆ, ਜਿਨ੍ਹਾਂ ਦੇ ਮਾਰਿਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਦੱਸ ਦਿਓ।
ਇਹਦੇ ਵਿੱਚ ਜੀ ਅ, ਗੁੱਦਰ ਅ, ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦੇ ਜਿਹੜੇ ਇੱਕ ਨੌਜਵਾਨ ਦੀ ਕੱਲ ਇੱਥੇ ਡਰਾਊਨਿੰਗ ਦੇ ਕਾਰਨ ਜਿਹੜੀ ਹੈ ਡੈਥ ਹੋਈ ਸੀ। ਅੱਜ ਜਿਹੜੀ ਦੁਪਹਿਰੇ ਉਹ ਪ੍ਰਸ਼ਾਸਨ ਨੇ ਗੋਤਾਖੋਰ ਵੀ ਲਗਾ ਕੇ ਜਿਹੜੀ ਬਾਡੀ ਹੈ ਉਹ ਰਿਕਵਰ ਕਰ ਲਈ ਹੈ, ਤੇ ਜਿਹੜੇ ਇੱਥੇ ਇਕ- ਇਕੱਤਰ ਹੋਏ ਇਕੱਤਰ ਹੋਏ ਸੀ ਇਹਨਾਂ ਦੀ ਬਰਾਦਰੀ ਦੇ ਵੀ ਔਰ ਅਦਰਵਾਈਜ਼ ਪਰਿਵਾਰ ਦੇ ਵੀ, ਉਹਨਾਂ ਵੱਲੋਂ ਕੁਝ ਪੁਲਿਸ ਦੇ ਨਾਲ ਸ਼ੱਕ ਸ਼ੁਬੇ ਸੀਗੇ, ਉਹਦੇ ਸੰਬੰਧੀ ਉਹਨਾਂ ਨੂੰ ਜਿਹੜੀ ਦਰਖਾਸਤ ਹੈ ਉਹ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਇੱਕ ਲਿਖ ਕੇ ਜਿਹੜੀ ਹੈ ਇਹਨਾਂ ਰਾਹੀਂ ਦੇ ਦਿੱਤੀ ਹੈ। ਐਸਪੀ ਸਾਹਿਬ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਉਹ ਦਰਖਾਸਤ ਲੈ ਲਈ ਹੈ, ਔਰ ਹੁਣ ਜਿਹੜੇ ਹੈ ਹੁਣ ਸਾਰੇ ਐਗਰੀ ਕਰ ਗਏ ਆ ਔਰ ਬਾਡੀ ਨੂੰ ਜਿਹੜਾ ਪੋਸਟਮਾਰਟਮ ਵਾਸਤੇ, ਤਾਂ ਕਿ ਕਾਜ਼ ਆਫ ਡੈਥ ਜਿਹੜਾ ਉਹ ਐਸਟੈਬਲਿਸ਼ ਕੀਤਾ ਜਾ ਸਕੇ, ਉਹ ਪੋਸਟਮਾਰਟਮ ਵਾਸਤੇ ਸਿਵਲ ਹਸਪੀਟਲ ਪਠਾਨਕੋਟ ਲਿਜਾਇਆ ਜਾ ਰਿਹਾ।
ਇਨਸਾਫ ਦੀ ਮੰਗ ਕਰ ਰਹੇ ਨੇ ਲੋਕ।
ਅ, ਜੀ ਇਹਨਾਂ ਦੀ ਜਿਹੜੀ ਦਰਖਾਸਤ ਹੈ ਉਹ ਲੈ ਲਈ ਹੈ, that is subject to investigation, ਤੇ ਜੋ ਵੀ ਅਗਰ ਕਿਸੇ ਦੀ ਵੀ ਊਣਤਾਈ ਪਾਈ ਜਾਂਦੀ ਹੈ ਵਾਟਐਵਰ, ਤਾਂ ਉਹਦੇ ਤੇ ਢੁਕਵਾਂ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ।
Thank you sir.